ਏ ਧਮਾਨ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧਮਾਨ ਵੱਲੋਂ ਨਿੱਗਾ ਨਿੱਗਾ ਸਵਾਗਤ ਹੈ ਜੀ ਸੋ ਸਿੰਘਪੁਰਾ ਰੋਡ ਕੁਰਾਲੀ ਤੇ ਅੱਜ ਅਸੀਂ ਖੜੇ ਆ ਇੱਥੇ ਮੌਜੂਦ ਆ ਇੱਥੇ ਜੋ ਇੱਕ ਦੁਕਾਨ ਦਾ ਧਟਾਟਨ ਹੋਇਆ ਹੈ ਜਿਸ ਦੁਕਾਨ ਦਾ ਨਾਮ ਹੈ ਅਮਨ ਇਲੈਕਟ੍ਰੋਨਿਕ ਅਤੇ ਪਾਵਰ ਟੂਲ ਸੋ ਇੱਥੇ ਪਾਵਰ ਟੂਲ ਨੇ ਜੋ ਨਵੇਂ ਵੀ ਮਿਲਦੇ ਨੇ ਉਹਨਾਂ ਦੀ ਰਿਪੇਅਰ ਵੀ ਹੁੰਦੀ ਆ ਅਤੇ ਉਹਨਾਂ ਦਾ ਸਪੇਅਰ ਪਾਰਟ ਵੀ ਮਿਲਦਾ ਹੈ ਤੇ ਆਓ ਤੁਹਾਨੂੰ ਇਥੋਂ ਦੀਆਂ ਤਸਵੀਰਾਂ ਦਿਖਾਉਨੇ ਆ ਅਤੇ ਗੱਲਬਾਤ ਕਰਦੇ ਆ ਜੋ ਇਸ ਦੁਕਾਨ ਦੇ ਓਨਰ ਨੇ ਉਹਨਾਂ ਦੇ ਨਾਲ ऋज्जावानो सुक्षम्पत्तिवान भवः right. ओ ओम रक्षायना ऋणं क्षतानि काय समुरस्य मारा तनम आवदामि सदसारदिशमंजर्तस्य प्रियता धम्मः ओम भद्रमस्तु शुभं च असतु महालक्ष्मी प्रसिद्धतु रक्षन्तु रामदेवाः सम्पदा संतुष्टर्वदाः आयुष्यमान भवः ओम येगोव दोबली राजा दानवेन्द्र दो, महावला तेनत्वां प्रतिवन्नामि रक्षे महाचरमचलह रक्षे महाचरमचलह ओम भद्रमस्तु सुवंचाष्ट महालक्ष्मी प्रसिद्धतु रक्षतु मां देवः संपद संतु सर्वदा आयुष्यमान भवः

शानो नमो यम्मा अम्बिशणोर रा रामादि विष्णु महा सर्वत्रये सामा शांति विदुतांति र भवतु भावि निगत भगदे विश्वं पुष्टंगरामे अस्मिन्नयनातुरम एतन्ते देव सवितर यज्ञम ब्राहुरवियदपादे ब्रह्मारेतेन यज्ञमावाते नजुग्गपदिते नमामरा मनो ज्योतिरजुक्ताम हरि दि दि जी ओम जी मम्मा आदि गण आदि पधये नमः ओम मम्मा मैेश्वराभ्या नमः ओम बाणी रणनगरवाभ्या नमः ओम लक्ष्मी नारायणभ्या नमः ओम सती ब्रुंद्रभ्या नमः ओम माता वित्रि चरण कवले भ्यो नमः ओम मिश्र देवताभ्यो नमः ओम ग्राम देवताभ्यो नमः ओम वास्तुदेवताभ्यो नमः ओम स्थापदेवताभ्यो नमः नविन दिपिन प्रारंभ समये श्री गणपत्यै देवानाम कलासावहत देवानाम नवग्रादि देवानाम पूजनं च करिष्ये तरंगत्वेन यज्ञ पूजनं च करिष्ये इसी में नहीं छोड़ दी महामजानि कर्मधम आत्ममजासि कर्मधम्मा ओम अम्बे अम्बके अंबालके नमानयति हि बच्चना सा सत्यसाका सुभद्रिकां काम पीला वासनिम् मा ओम श्री गणसमका भ्याम नमो ध्यानार्थय ओकदि प्रतिमोदद्वं कुशवदि प्रजोवरीह अश्वविसदित्वरे वीरद बारिशुम पुष्पवाणीम समर्याने ओ ओम कांडाद कांडाद प्रहंति वरुका वरपदपरि हेवानोदुर विपत्नू सहस्त्रन सतिच ओम श्री गणसमका भ्याम नमः दुर्वांतरम समर्पयामि अरिहियोम महा नाभ्या आदेन तंत्रक्षंग शिष्णौ दिवोहशम वर्तत पदभिं भूमर्तिसाह प्रोत्रात तथा लोकं बकलवयन्नाने विद्यां निवेद्यामि नेविज्ञांते मुके आच्वनिम् जलं शवरपयमि ओ वीर जी नमस्कार जी नमस्कार वीर जी अपना शुभ नाम ਕੀ ਹੈ जी मेरा नाम अमनदीप है जी जी आज ये ਤੁਸੀਂ ਕਿਹੜੀ ਦੁਕਾਨ ਖੋਲੀ ਹੈ ਕੀ ਨਾਮ ਦੁਕਾਨ ਦਾ ਤੇ ਕਿੱਥੇ ਖੋਲੀ ਹੈ ਆਪਣੀ ਦੁਕਾਨ ਦਾ ਨਾਮ अमन इलेक्ट्रॉनिक्स ਹੈ ਜੀ ਜੀ ਠੀਕ ਹੈ ਐਂਡ ਪਾਵਰ ਟੂਲ ਓਕੇ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਪਾਵਰ ਟੂਲ अच्छा जी ਆਪਣੇ ਕੋਲੇ ਨਵੇਂ ਵੀ ਮਿਲਦੇ ਆ ਜੀ ਆਪਾਂ ਠੀਕ ਵੀ ਕਰਦੇ ਆ ਇਹਨਾਂ ਦਾ ਸਪੇਅਰ ਵੀ ਮਿਲਦਾ ਹੈ ਅੱਛਾ ਜੀ ਹਾਂ ਜੀ ਸੇਲ ਸਪੇਅਰ ਐਂਡ ਸਰਵਿਸ ਦੀ ਆਪਣਾ ਜਿਹੜਾ ਕੰਮ ਆ ਉਹ ਪਿਛਲੇ ਪਹਿਲਾਂ ਪਰਚੋਰਾ ਮੰਦਰਾਲੀ ਦੁਕਾਨ ਚ ਸੀਗਾ ਜੀ ਠੀਕ ਹੈ ਜਿਹੜਾ ਕਿ ਪਿਛਲੇ ਆਪਣਾ 5-6 ਸਾਲ ਤੋਂ ਸੀਗਾ ਜੀ ਹੁਣ ਆਪਾਂ ਇੱਥੇ ਆਪਾਂ ਨਵੀਂ ਦੁਕਾਨ ਸ਼ਿਫਟ ਕੀਤਾ ਹੈ ਹਾਂ ਜੀ ਠੀਕ ਹੈ ਤੇ ਤੁਸੀਂ ਦੇਖ ਹੀ ਰਹੇ ਆ ਆਪਣੇ ਨਾਲ ਖੜੇ ਆ ਸ਼ਤੂ ਕੰਧੀ ਇਹ ਠੀਕ ਆ ਬਸ ਅੱਜ ਇੱਥੇ ਅੱਜ ਇੱਥੇ ਕੀ ਕੀ ਕੀਤਾ ਤੁਸੀਂ ਪਹਿਲਾਂ ਅਸੀਂ ਅਸੀਂ ਇੱਥੇ ਪਹਿਲਾਂ ਸਵੇਰੇ ਹਵਨ ਕਰਵਾਇਆ ਜੀ ਜੀ ਹਵਨ ਤੋਂ ਬਾਅਦ ਚਲੋ ਜੋ ਵੀ ਜੋ ਸਾਡੇ ਆਏ ਵੀ ਸੀਗੇ ਨਿੱਤਰ ਪਿਆਰੇ ਨਜ਼ਦੀਕੀ ਉਹਨਾਂ ਦਾ ਚਾਹ ਪਾਣੀ ਹੈ ਜੀ ਬਸ ਉਸ ਤੋਂ ਬਾਅਦ ਜੋ ਹੈਗਾ ਜੋ ਪ੍ਰਸ਼ਾਦਾ ਵਜੋਂ ਹੈ ਜੀ ਵਾਹ ਜੀ ਵਾਹ ਸੋ ਸਾਡੀਆਂ ਵੀ ਸ਼ੁਭ ਕਾਮਨਾਵਾਂ ਤੁਹਾਡੀ ਇਹ ਜੋ ਦੁਕਾਨ ਹੈ ਤਰੱਕੀਆਂ ਕਰੇ ਥੈਂਕ ਯੂ ਥੈਂਕ ਯੂ ਸਰ ਥੈਂਕ ਯੂ ਜੀ ਹਾਂਜੀ ਛਤਰੀ ਜੀ ਕੀ ਕਹਿਣਾ ਜੀ ਸੋ ਤੁਹਾਡੇ ਮਿੱਤਰ ਨੇ ਪਰ ਮਿੱਤਰ ਨੇ ਇਹਨਾਂ ਨੇ ਅੱਜ ਇਹ ਜੋ ਦੁਕਾਨ ਦਾ ਉਦਘਾਟਨ ਕੀਤਾ ਅਲਿੰਬੀਆ ਤੁਹਾਡੇ ਸਾਡੇ ਨੂੰ ਧੰਨਵਾਦ ਜੀ ਬਹੁਤ ਬਹੁਤ ਤੇ ਵੀਰ ਦਾ ਦੁਕਾਨ 7 ਸਾਲ ਸੇ ਪਿਛੇ ਰੈਂਟ ਤੇ ਸੀਗੇ ਜੀ ਇਹਨਾਂ ਨੇ ਆਪਣਾ ਦੁਕਾਨ ਕਰਿਆ ਸਾਨੂੰ ਬਹੁਤ ਖੁਸ਼ੀ ਆ ਪਰਮਾਤਮਾ ਦਿਨ ਦੁੱਗਨੇ ਰਾਤ ਚਾਰ ਚੁਗਨੇ ਕਰੇ ਬਰਕਤ ਦੇਵੇ ਮੈਂ ਆਪਣੇ ਬੰਦੇ ਸੇ ਇਹੀ ਬੇਨਤੀ ਕਰੂੰਗਾ ਕਿ ਸਾਰੇ ਉਰੇ ਆਵੇ ਜੋ ਇਹਨਾਂ ਤੋਂ ਸੇਵਾ ਲੈ ਸਕਦੇ ਲੈਵੇ ਜੋ ਚਮਾਨ ਚਾਹੀਦਾ ਉਹਨਾਂ ਯੂਜ਼ ਵਾਸਤੇ ਪੱਥਰ ਵਾਲੇ ਦਾ ਪੀਓਪੀ ਵਾਲੇ ਦਾ ਸਾਰਾ ਸਮਾਨ ਮਿਲਵਤਦਾ ਜਿਨ੍ਹਾਂ ਨੂੰ ਜੋ ਸਮਾਨ ਚਾਹੀਦਾ ਆ ਕੇ ਲੈਵੇ ਉਰੇ ਤੇ ਜੀ ਧੰਨਵਾਦ ਜੀ ਧੰਨਵਾਦ ਜੀ ਜੀ ਇੱਕ ਵਾਰੀ ਆਪਣਾ ਐਡਰੈਸ ਵੀ ਦੱਸ ਦੋ ਇਹ ਦੁਕਾਨ ਦਾ ਅਤੇ ਜੋ ਆਪਣਾ ਫੋਨ ਨੰਬਰ ਹੈ ਉਹ ਵੀ ਦੱਸ ਦੋ ਜਿਹੜੀ ਆਪਣੀ ਦੁਕਾਨ ਹੈ ਜੀ ਇਹ ਆਪਣੀ ਸਿੰਘਪੁਰਾ ਰੋਡ ਤੇ ਦੁਕਾਨ ਹੈ ਜੀ ਪਰਸ਼ੁਰਮੰਦਰ ਦੇ ਨਜ਼ਦੀਕ ਪੈਂਦੀ ਹੈ ਜੀ ਇਹ ਜੀ ਜਿਹੜਾ ਮੋਬਾਈਲ ਨੰਬਰ ਹੈ ਜੀ ਆਪਣਾ 9464105030 ਇਹ ਸੌਖਾ ਨੰਬਰ ਹੈ ਜੀ 9464105030 ਹੈ ਬਾਕੀ ਜਿਹੜਾ ਹੈਗਾ ਆਪਣਾ ਜਿਹੜਾ ਜਿਹੜਾ ਸ਼ੁਰੂ ਤੋਂ ਸਹਯੋਗ ਜਿਹੜਾ ਹੈਗਾ ਜੀ ਜਿਹੜੇ ਆਪਣੇ ਮਿੱਤਰ ਪਿਆਰੇ ਹੈਗੇ ਸ਼ਤਰੂਗੰਨ ਜੀ ਹੈਗੇ ਆ ਇਹਨਾਂ ਦੇ ਛੋਟੇ ਬ੍ਰਦਰ ਹੈ ਗੋਵਿੰਦਾ ਜੀ ਹੈਗੇ ਆ ਜਾਂ ਉਹਨਾਂ ਦੇ ਫਾਦਰ ਹੈਗੇ ਆ ਜਾਫਰ ਜਿਹੜੇ ਹੋਰ ਇਹਨਾਂ ਨਾਲ ਜੁੜੇ ਹੋਏ ਲੋਕ ਹੈ ਉਹਨਾਂ ਦਾ ਆਪਾਂ ਨੂੰ ਸਹਿਯੋਗ ਰਿਹਾ ਆਪਾਂ ਚਲੋ ਇਹਨਾਂ ਦੇ ਸਹਿਯੋਗ ਸਕਦਾ ਹੈ ਇਹ ਸਦਕਾ ਹੀ ਆਪਾਂ ਆਪਾਂ ਇੱਥੇ ਤੱਕ ਪਹੁੰਚ ਗਏ ਜੀ ਇਹ ਚੀਜ਼ ਹੈ ਜੀ ਸੋ ਥੈਂਕ ਯੂ ਧੰਨਵਾਦ ਮੈਂ ਕੀ ਨਾਮ ਹੈ ਮੇਟਾ ਪੱਲਵੀ ਅੱਜ ਕਹਾ ਪੇ ਆਏ ਹੋ ਆਪ ਅੰਕਲ ਨੇ ਸ਼ਾਪ ਸ਼ਾਪ ਓਪਨ ਕੀਆ ਤਾਂ ਉਸਕੀ ਓਪਨਿੰਗ ਸੈਰੇਮਨੀ ਪਏ ਆਏ ਸੋ अंकल के बारे में क्या कहेंगे अंकल कैसे हैं अंकल का नेचर बहुत अच्छा है सबसे बिल्कुल साथ में मिलके सबके साथ मिलके रहते हैं बहुत अच्छे नेचर के हैं। जी तो so, इनके जो दुकान के कारोबार के बारे में क्या कहेंगे कि बहुत फ्लोरिश करें इनका कारोबार अच्छी तरह आगे जाए बस आगे। यही कहना चाहेंगे थैंक यू आपका नाम बेटा अनन्या आप भी अंकल की दुकान पे आए हो इन्होंने जो उद्घाटन किया है आप इनको क्या शुभ इच्छाएँ देंगे कि अंकल को बहुत प्रॉफिट हो और अंकल आगे तक आ, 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 काम हो उनका जी थैंक यू बिल्कुल